PRTC ਦੀ ਬੱਸ ਦੇ ਵਿੱਚ ਹੋਇਆ ਹਾਈ ਵੋਲਟੇਜ ਡਰਾਮਾ। ਆਪਸ ਦੇ ਵਿੱਚ ਭਿੜੀਆਂ ਮਹਿਲਾ ਸਵਾਰੀਆਂ ਅਤੇ ਕੰਡਕਟਰ। ਕੰਡਕਟਰ ਤੇ ਲੱਗੇ ਮਹਿਲਾਵਾਂ ਤੇ ਚਪੇੜਾਂ ਮਾਰਨ ਦੇ ਦੋਸ਼। ਕੰਡਕਟਰ ਦੇ ਕੱਪੜੇ ਹੋਏ ਲੀਰੋ ਲੀਰ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। PRTC bus ਦੇ ਵਿੱਚ ਹਾਈ ਵੋਲਟੇਜ ਡਰਾਮਾ ਹੋਇਆ। ਦੱਸ ਦਈਏ ਕਿ ਮਹਿਲਾ ਸਵਾਰੀਆਂ ਜੋ ਕਿ ਕੰਡਕਟਰ ਦੇ ਨਾਲ ਭਿੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਵੀਡੀਓ ਜਿਹੜੀ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਮਹਿਲਾ ਸਵਾਰੀਆਂ ਕੰਡਕਟਰ ਦੇ ਨਾਲ ਗੁੱਥਮ ਗੁੱਥੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਲਜ਼ਾਮ ਨੇ ਵੱਡੇ ਲਗਾਏ ਜਾਂਦੇ ਨੇ, ਕੰਡਕਟਰ ਦੇ ਵੱਲੋਂ ਮਹਿਲਾਵਾਂ ਤੇ ਹੱਥ ਚੁੱਕਿਆ ਜਾਂਦਾ ਹੈ, ਗਾਲੀ ਗਲੋਚ ਕਰਦਾ ਹੈ ਕੰਡਕਟਰ ਮਹਿਲਾਵਾਂ ਨੂੰ। ਤਾਂ ਉਸ ਤੋਂ ਬਾਅਦ ਜਿਹੜੇ ਕਿ ਕੰਡਕਟਰ ਦੇ ਵੱਲੋਂ ਵੀ ਵੱਡੇ ਇਲਜ਼ਾਮ ਇਹਨਾਂ ਮਹਿਲਾਵਾਂ ਤੇ ਲਗਾਏ ਗਏ ਨੇ ਕਿ ਕੰਡਕਟਰ ਦੀ ਦਸਤਾਰ ਵੀ ਲਾਹੀ ਗਈ ਹੈ ਤੇ ਨਾਲ ਹੀ ਕੱਪੜੇ ਵੀ ਜਿਹੜੇ ਕਿ ਉਹ ਫਾੜ ਦਿੱਤੇ ਗਏ ਨੇ ਤੇ ਡੂੰਘੀਆਂ ਸੱਟਾਂ ਵੀ ਮਹਿਲਾਵਾਂ ਨੂੰ ਪਹੁੰਚੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਪਟਿਆਲਾ ਦਾ ਮਾਮਲਾ ਹੈ। ਪਟਿਆਲਾ ਤੋਂ ਜਿਹੜੀ ਕਿ PRTC bus ਹੈ ਉਹ ਨੰਗਲ ਵੱਲ ਜਾ ਰਹੀ ਸੀ। ਤਾਂ ਜਿਵੇਂ ਹੀ ਪਟਿਆਲਾ ਦੇ ਨਵੇਂ ਬੱਸ ਸਟੈਂਡ ਤੋਂ ਇਹ ਸਵਾਰੀਆਂ ਚੜ੍ਹਦੀਆਂ ਨੇ, ਤਾਂ ਚੜ੍ਹਨ ਦੇ ਮੁਤਾਬਕ ਜਿਹੜਾ ਕਿ ਕੰਡਕਟਰ ਦੇ ਵੱਲੋਂ ਬਦਸਲੂਕੀ ਕੀਤੀ ਜਾਂਦੀ ਹੈ, ਕਿਹਾ ਜਾਂਦਾ ਹੈ ਕਿ ਬਦਸਲੂਕੀ ਕਰਦਾ ਹੈ ਕੰਡਕਟਰ, ਤਾਂ ਉਸ ਤੋਂ ਬਾਅਦ ਗਾਲਾਂ ਤੇ ਉਤਰ ਆਉਂਦਾ ਹੈ, ਤਾਂ ਫਿਰ ਚਪੇੜਾਂ ਵੀ ਮਾਰੀਆਂ ਜਾਂਦੀਆਂ ਨੇ ਮਹਿਲਾਵਾਂ ਨੂੰ। ਤਾਂ ਉੱਥੇ ਹੀ ਮਹਿਲਾਵਾਂ ਦੇ ਵੱਲੋਂ ਵੀ ਵੱਡੇ ਇਲਜ਼ਾਮ ਨੇ ਜਿਹੜੇ ਕਿ ਕੰਡਕਟਰ ਤੇ ਲਗਾਏ ਗਏ ਨੇ। ਹਾਲਾਂਕਿ ਦੋਨੋਂ ਧਿਰਾਂ ਦਾ ਜੋ ਕਿ ਬਿਆਨ ਵੀ ਸਾਹਮਣੇ ਆਇਆ, ਦੋਨੋਂ ਧਿਰਾਂ ਨੇ ਪੱਖ ਵੀ ਦਿੱਤੇ ਨੇ ਜਿਹੜੇ ਕਿ ਇੱਕ ਦੂਜੇ ਤੇ ਗੰਭੀਰ ਦੋਸ਼ ਲਗਾ ਰਹੇ ਨੇ। ਤਾਂ ਇਹ ਸਾਰਾ ਮਾਮਲਾ ਟਿਕਟ ਕੱਟਣ ਨੂੰ ਲੈ ਕੇ ਹੋਇਆ, ਜਿੱਥੋਂ ਕਿ ਇਹ ਸਾਰਾ ਵਿਵਾਦ ਖੜਾ ਹੋਇਆ। ਇੱਕ ਟਿਕਟ ਕੱਟਣ ਨੂੰ ਲੈ ਕੇ ਸਾਰਾ ਜਿਹੜਾ ਕਿ ਬਖੇੜਾ ਖੜਾ ਹੁੰਦਾ ਹੈ। ਤਾਂ ਇਹ ਵੀਡੀਓ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ, ਜਿੱਥੇ ਕਿ ਮਾਹੌਲ ਹੈ ਜਿਹੜਾ ਕਿ ਭਖ ਜਾਂਦਾ ਹੈ। ਆਲੇ ਦੁਆਲੇ ਸਵਾਰੀਆਂ ਵੀ ਤੁਹਾਨੂੰ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹਨਾਂ ਦਾ ਜਿਹੜਾ ਕਿ ਕੰਡਕਟਰ ਦੇ ਨਾਲ ਮਹਿਲਾਵਾਂ ਭਿੜ ਜਾਂਦੀਆਂ ਨੇ, ਤਾਂ ਇੱਕ ਦੂਜੇ ਦੇ ਨਾਲ ਗੁੱਥਮ ਗੁੱਥੀ ਹੋ ਜਾਂਦੀਆਂ ਨੇ, ਗੰਭੀਰ ਆਰੋਪ ਲਗਾਏ ਜਾਂਦੇ ਨੇ। ਤਾਂ ਦੂਜੀਆਂ ਸਵਾਰੀਆਂ ਜਿਹੜੀਆਂ ਕਿ ਸੀਟਾਂ ਤੇ ਬੈਠੀਆਂ ਨੇ, ਉਹ ਵੀ ਇਹਨਾਂ ਦੇ ਮੂੰਹਾਂ ਵੱਲ ਤੱਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅਤੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਮਾਮਲੇ ਨੂੰ ਠੱਲ ਪਾਉਣ ਦੀ ਵੀ ਉਹਨਾਂ ਸਵਾਰੀਆਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਮਾਮਲਾ ਇੱਥੋਂ ਤੱਕ ਵੱਧ ਜਾਂਦਾ ਕਿ ਹੱਥੋਂ ਪਾਈ ਤੇ ਇਹ ਦੋਨੋਂ ਧਿਰ ਉਤਰ ਆਉਂਦੇ ਨੇ। ਕੰਡਕਟਰ ਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਕਿ ਬਦਸਲੂਕੀ ਕੀਤੀ ਗਈ ਹੈ ਮਹਿਲਾਵਾਂ ਦੇ ਨਾਲ, ਉਹਨਾਂ ਦੇ ਬੱਚਿਆਂ ਦੇ ਨਾਲ।
ਤੇ ਨਾਲ ਹੀ ਜਿਹੜੇ ਕਿ ਉਧਰੇ ਕੰਡਕਟਰ ਦਾ ਇਹ ਕਹਿਣਾ ਕਿ ਉਸਦੀ ਦਸਤਾਰ ਲਾਹੀ ਗਈ ਹੈ। ਪਰ ਆਓ ਹੁਣ ਸੁਣਦੇ ਹਾਂ ਕਿ ਕੰਡਕਟਰ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ।
ਗੱਡੀ ਕਿੱਥੇ ਜਾ ਰਹੀ ਸੀ ਜੀ?
ਇਹ ਗੱਡੀ ਪਟਿਆਲਾ ਟੂ ਨੰਗਲ ਜਾ ਰਹੀ ਸੀ ਜੀ। ਜਦੋਂ ਪਟਿਆਲੇ ਬੱਸ ਸਟੈਂਡ 'ਚ ਗੱਡੀ ਕਾਊਂਟਰ ਲੱਗੀ ਆ, ਮੈਂ ਟਿਕਟਾਂ ਕੱਟਣ ਲੱਗਿਆ ਗਾ, ਲੇਡੀ ਸਵਾਰੀਆਂ ਆਈਆਂ। ਚਲੋ ਮੈਂ ਪਹਿਲਾਂ ਅਨੰਦਪੁਰ ਸਾਹਿਬ ਦੀਆਂ, ਨੰਗਲ ਦੀਆਂ ਟਿਕਟਾਂ ਕੱਟੀਆਂ, ਇਹ ਸਰਹੰਦ ਦੀਆਂ ਸਵਾਰੀਆਂ ਆਈਆਂ। ਇਹ 6-7 ਸਵਾਰੀਆਂ ਨਾਲ 5-4 ਜਵਾਕ ਨੇ ਜੀ। ਮੈਂ ਇਹਨਾਂ ਨੂੰ ਕਿਹਾ ਵੀ 3 ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗੂ। ਜਦੋਂ ਇਹਨਾਂ ਨੇ ਪਹਿਲਾਂ ਦੋ ਟਿਕਟਾਂ ਕਟਾਈਆਂ, ਦੋ ਬੱਚੇ ਉਦੋਂ ਅੰਦਰ ਲੈ ਗਈਆਂ ਲੁਕੋ ਕੇ। ਉਦੋਂ ਬਾਅਦ ਇੱਕ ਟਿਕਟ ਕਟਾਈ, ਦੋ ਬੱਚੇ ਫੇਰ ਲੈ ਗਈਆਂ। ਮੈਂ ਵਿੱਚ ਗਿਆ, ਮੈਂ ਕਿਹਾ ਭਾਈ ਆ ਜਿਹੜੇ ਬੱਚੇ ਬੈਠੇ ਇਹਨਾਂ ਦੀ ਟਿਕਟ ਲਓ। ਇਹਨਾਂ ਦੇ ਨਾਲ ਇੱਕ ਕੁੜੀ ਆ, ਉਹ ਕਹਿੰਦੀ ਇਹ ਤੇਰੇ ਪਿਓ ਦੀ ਬੱਸ ਆ, ਤੂੰ ਐਂ ਬੋਲਦਾ, ਤੂੰ ਜੇ ਬੋਲਦਾ। ਉਹ ਮੂਹਰੇ ਹੋ ਗਈ, ਦੋ ਲੇਡੀਜ਼ ਸਾਈਡ 'ਤੇ ਹੋ ਗਈਆਂ, ਇੱਕ ਪਿੱਛੇ ਹੋ ਗਈਆਂ। ਇਹਨਾਂ ਨੇ ਮੇਰੇ ਥਾਪੜੇ ਮਾਰੇ, ਮੇਰੀ ਪੱਗ ਲਾਹੀ ਆ, ਮੇਰਾ ਪਾੜਿਆ ਕਮੀਜ਼ ਜੀ। ਉਦੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਗੱਡੀ ਉੱਥੋਂ ਤੋਰੀ, ਥਾਣੇ ਵੱਲ ਨੂੰ ਆ ਰਹੇ ਹਾਂ। ਸਾਨੂੰ ਕਹਿੰਦੇ ਅਸੀਂ ਯੂਪੀ ਦੇ ਹੁੰਦੇ ਹਾਂ, ਅਸੀਂ ਤੈਨੂੰ ਵੱਢ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਅਸੀਂ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਇਹ ਕਹਿੰਦੇ ਜੀ, ਜਦੋਂ ਇਹ ਯੂਪੀ ਦੇ ਵਸਨੀਕ ਨੇ, ਇਹਨਾਂ ਦਾ ਪੰਜਾਬ 'ਚ ਆਧਾਰ ਕਾਰਡ ਕਿਉਂ ਬਣਾਇਆ ਜਾਂਦਾ ਗਾ? ਮੈਂ ਸਿੱਖ ਭਾਈ ਹਾਂ, ਮੇਰੀ ਇਹਨਾਂ ਨੇ ਪੱਗ ਕਿਉਂ ਲਾਹੀ ਹੈਗੀ?
ਲੇਕਿਨ ਉਹਨਾਂ ਦਾ ਤਾਂ ਕਹਿਣਾ ਹੈ ਕਿ ਇਹਨਾਂ ਨੇ ਗਾਲੀ ਗਲੋਚ ਕੀਤੀ ਹੈ ਸਰ।
ਬਾਈ ਜੀ, ਉੱਥੇ ਸਵਾਰੀਆਂ ਸੀ, ਤੁਸੀਂ ਸਵਾਰੀਆਂ ਤੋਂ ਸਾਰਿਆਂ ਤੋਂ ਡਿਬੇਟ ਲੈਂਦੇ ਕੀ ਸਵਾਰੀਆਂ ਨੇ ਕਿਹਾ। ਜੇ ਸਵਾਰੀਆਂ ਹਾਂ ਮੇਰੇ ਪੱਖ 'ਚ ਨਹੀਂ ਖੜਦੀਆਂ, ਜੋ ਮੈਨੂੰ ਬਣਦੀ ਕਾਰਵਾਈ ਆ ਉਹ ਸਜ਼ਾ ਦਿੱਤੀ ਜਾਵੇ ਜੀ।
ਕਾਰਨ ਕੀ ਮੰਨਦੇ ਹੋ ਲੜਾਈ ਦਾ ਕਾਰਨ ਕੀ?
ਕਾਰਨ ਕੀ ਬਣਦੇ ਆ? ਆਧਾਰ ਕਾਰਡ ਮੰਨਦੇ ਆ ਜੀ ਮੇਨ ਕਾਰਨ। ਇਹਨਾਂ ਨੂੰ ਆਪਣਾ ਐ ਹੁੰਦਾ ਵੀ ਅਸੀਂ ਬੱਚੇ ਦੀ ਟਿਕਟ ਨਾ ਕਟਾਈਏ, ਸਾਡੇ 20-50 ਲੱਗਣਗੇ, ਅਸੀਂ ਤਾਂ ਫ੍ਰੀ ਸਫ਼ਰ ਕਰਦੇ ਹਾਂ ਜੀ। ਉਹ ਬੱਚੇ ਦੀ 25 ਰੁਪਏ ਦੀ ਟਿਕਟ ਲੈਣ ਪਿੱਛੇ ਇਹਨਾਂ ਨੇ ਆਹ ਕੁਛ ਕਰਿਆ ਜੀ, ਜਿਹਦੇ ਕਰਕੇ
ਲੇਕਿਨ ਉਹ ਕਹਿੰਦੇ ਕਿ ਪਹਿਲਾਂ ਡਰਾਈਵਰ ਕੰਡਕਟਰ ਵੱਲੋਂ,
ਇਹਨਾਂ ਨੇ ਬਾਈ ਜੀ ਮੇਰੇ ਹੱਥ 'ਚ ਕੈਸ਼ ਸੀਗਾ, ਮੇਰੇ ਹੱਥ 'ਚੋਂ ਕੈਸ਼ ਖੋਹਿਆ ਗਾ, ਜਿਹੜਾ ਮੇਰੇ ਹੱਥ 'ਚ ਕੈਸ਼ ਸੀਗਾ, ਤੇ ਮੇਰਾ ਝੋਲਾ ਫੜਿਆ ਗਾ, ਮੇਰੇ ਆਲੇ ਦੁਆਲੇ ਉਹਨਾਂ ਨੇ ਥਾਪੜੇ ਮਾਰਿਆ, ਮੇਰੀ ਪੱਗ ਲਾਹੀ ਆ, ਦੇਖ ਸਕਦੇ ਹੋ ਤੁਸੀਂ, ਮੇਰੀ ਕਮੀਜ਼ ਪਾੜੀ ਹੈ ਜੀ।
ਲੇਕਿਨ ਉਹਨਾਂ ਨੇ ਪਹਿਲਾਂ ਕਿ ਉਹਨਾਂ ਨੇ ਕਹਿਣਾ ਕਿ ਕੰਡਕਟਰ ਵੱਲੋਂ ਨਸ਼ਾ ਵੀ ਕੀਤਾ ਲੱਗਦਾ ਸਾਨੂੰ ਤੇ ਸਾਨੂੰ ਕੁੱਟ।
ਬਾਈ ਜੀ, ਬਾਈ ਮੇਰੀ ਗੱਲ ਸੁਣੋ, ਮੈਂ ਡ੍ਰੌਪ ਟੈਸਟ ਕਰਾਉਣਾ।
ਭਾਜੀ ਵਿੱਚ ਨਾ ਬੋਲਿਓ।
ਮੇਰਾ ਜਿੱਦੇ ਤੋਂ ਜਨਮ ਹੋਇਆ ਅੱਜ ਤੱਕ ਮੇਰੇ 'ਚ ਕੋਈ ਕੈਮੀਕਲ ਹੋਵੇ, ਮੈਨੂੰ ਜਿੱਥੇ ਕਹੋ ਉੱਥੇ ਲੈ ਜਾਓ।
ਇਹ ਕਹਿੰਦੇ ਕਿ ਸਾਨੂੰ ਪਹਿਲਾਂ ਸੀਟ ਤੇ ਗਿਰਾ ਦਿੱਤਾ ਉਹਨਾਂ ਨੇ, ਕੁੱਟਮਾਰ ਕੀਤੀ।
ਬਾਈ
ਉਹਨਾਂ ਨੇ ਵੀਡੀਓ ਵੀ ਇੱਕ ਦਿੱਤੀ ਵੀ ਹੈ ਜਿਹਦੇ ਤੁਹਾਡੀ ਵੀ ਕੁੱਟਮਾਰ ਦੀ ਆ ਰਹੀ ਹੈ।
ਵੀ ਬਾਈ ਉਹਦੇ 'ਚ ਉਹਨਾਂ ਨੇ ਮੇਰੀ ਪੱਗ ਲਾਹੁੰਦੇ ਦੇਖਿਆ ਤੁਸੀਂ? ਉਹਨਾਂ ਨੇ ਮੇਰਾ ਕਮੀਜ਼ ਪਾੜਿਆ ਦੇਖਿਆ ਤੁਸੀਂ? ਉਹਨਾਂ ਨੇ ਮੇਰੇ ਥਾਪੜੇ ਮਾਰੇ ਉਹ ਦਿਖਾਇਆ ਉਹਨਾਂ ਨੇ?
ਲੇਕਿਨ ਵੀਡੀਓ ਦਿਖਾਣ ਦੀ ਦਿੱਤੀ ਹੈ ਉਹਨਾਂ ਨੇ ਦੋ ਤਿੰਨ ਤੇ ਕਿ ਤੁਸੀਂ ਕੁੱਟਮਾਰ ਕਰ ਰਹੇ ਹੋ ਮਹਿਲਾ ਨਾਲ, ਉਹਦੇ ਵਾਲ ਵੂਲ ਖਿੱਚ ਰਹੇ ਹੋ।
ਉਹ ਜਦੋਂ ਬਾਈ ਜੀ, ਜਦੋਂ ਤੁਸੀਂ ਵੀਡੀਓ ਵੇਖੀ ਆ, ਜਿਹੜੀ ਮੇਰੀ ਕਮੀਜ਼ ਪਾੜੀ ਹੋਈ ਆ, ਜਿਹੜੀ ਮੇਰੀ ਪੱਗ ਲਾਹੀ ਹੋਈ ਆ, ਇਹ ਦੇਖੀ ਆ ਉਹ 'ਚ ਤੁਸੀਂ?
ਉਹ ਤੁਸੀਂ ਦੇ ਦਿਓ, ਤੁਹਾਡੇ ਕੋਲ ਹੈ ਤਾਂ ਸਾਨੂੰ।
ਮੈਂ ਤਾਂ ਜੀ ਇਕੱਲਾ ਬੰਦਾ ਵਿੱਚ 7 ਜਣੇ 'ਚ ਖੜਾਂਗਾ, ਮੈਂ ਵੀਡੀਓ ਬਣਾਊਂ ਜਾਂ ਮੈਂ ਆਪਦਾ ਬਚਾਅ ਕਰੂੰਗਾ?
ਕੀ ਲੱਗਦਾ ਟਿਕਟ ਨੂੰ ਲੈ ਕੇ ਹੀ ਹੋਇਆ ਸਾਰਾ ਕੁਝ?
ਟਿਕਟ ਅੱਧੀ ਟਿਕਟ, ਹਾਫ ਟਿਕਟ ਪਿੱਛੇ ਹੋਇਆ ਜੀ।
ਹੁਣ ਥਾਣੇ ਆਏ ਹੋ ਤੁਸੀਂ?
ਹਾਂਜੀ, ਹੁਣ ਥਾਣੇ ਅਸੀਂ FIR ਦਰਜ ਲਿਖਾ ਕੇ ਸਾਡਾ Patiala to Nangal, Nangal to Bathinda time miss ਹੋਇਆ, ਅਸੀਂ ਟਾਈਮ ਖਰਚਾ। ਜੇ ਸਾਡੇ ਨਾਲ ਇਨਸਾਫ ਨਹੀਂ ਹੋਇਆ ਜਾਊਗਾ, ਅਸੀਂ ਪਟਿਆਲਾ ਚੌਂਕ ਬੱਸ ਸਟੈਂਡ ਬੰਦ ਕਰਾਂਗੇ ਜੀ।
ਹੁਣ
ਉਧਰ ਹੀ ਦੂਜੇ ਪਾਸੇ ਦੂਜੇ ਧਿਰ ਦੇ ਨਾਲ ਜਦੋਂ ਰਾਬਤਾ ਕਾਇਮ ਕੀਤਾ ਗਿਆ ਤਾਂ ਦੂਜੀ ਧਿਰ ਦੀਆਂ ਮਹਿਲਾਵਾਂ ਨੇ ਕੀ ਦੋਸ਼ ਲਗਾਏ ਨੇ ਕੰਡਕਟਰ ਤੇ, ਆਓ ਫਿਰ ਜਾਣਦੇ ਹਾਂ ਉਹਨਾਂ ਤੋਂ ਵੀ।
ਇਹ ਮਾਮਲਾ ਕੀ ਹੋਇਆ ਬੱਸ ਤੇ ਜਿਹੜੀ ਗੱਲ ਹੋਈ ਹੈ, ਕੀ ਮਾਮਲਾ ਕੀ ਸੀ?
ਬੱਸ 'ਤੇ ਅਸੀਂ ਟਿਕਟ ਕਟਾ ਰਹੇ ਸੀਗੇ, ਕੰਡਕਟਰ ਨੇ ਦਾਰੂ ਪੀਤੀ ਹੋਈ ਸੀ। ਅਸੀਂ ਕਿਹਾ ਕਿ ਉਹ ਕਹਿੰਦਾ ਟਿਕਟ ਕਟਾਓ ਸਾਰੇ ਬੱਚੇ। ਇੱਕ ਜਣੇ ਨੇ ਕਟਾ ਲਿਆ, ਸਾਡੇ ਚੋਂ 10-12 ਜਣੇ ਸੀਗੇ ਅਸੀਂ ਨਾਲ। ਫਿਰ ਉਹ ਸਾਰਿਆਂ ਨੇ ਨਹੀਂ, ਸਾਰਿਆਂ ਨੇ ਨਹੀਂ ਕਟਾਇਆ, ਦੋ ਜਣੇ ਨੇ ਕਟਾ ਲਿਆ, ਉਹ ਅੰਦਰ ਚਲ ਗਏ। ਇੱਕ ਛੋਟੀ ਜਿਹੀ ਕੁੜੀ ਸੀਗੀ, ਉਹ ਵੀ ਜਾਣ ਲੱਗ, ਉਹ ਪਿੱਛੇ ਪਿੱਛੇ ਚੱਲ ਗਈ। ਉਹ ਕਹਿੰਦਾ ਤੁਸੀਂ ਪਿੱਛੇ ਕਿਵੇਂ ਗਏ? ਦੱਬ ਕੇ ਉਹਨੇ ਝਟਕਾ ਮਾਰਿਆ।
ਕਿੰਨੇ ਸਾਲ ਦੀ ਬੱਚੀ ਸੀ?
3 ਸਾਲ ਦੀ।
ਅੱਛਾ।
ਉਹਨੇ ਕਿਹਾ ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਕਟਾ ਲਾਂ, ਬੱਚੇ ਆ, ਕਿੱਥੇ ਮੰਨਦੇ, ਉਹ ਪਿੱਛੇ ਚੱਲ ਗਏ। ਫਿਰ ਉਹਨੂੰ ਅਮੀਸ਼ਾ ਦੀਦੀ ਨੇ ਕਿਹਾ, ਕਹਿੰਦਾ ਕਿਉਂ ਗਈ ਉਹ, ਕਿਉਂ ਗਈ ਉਹ ਅੰਦਰ, ਉਹਦੀ ਟਿਕਟ ਕਟਾਓ। ਫਿਰ ਅਸੀਂ ਕਿਹਾ ਹਾਂ ਕਟਾ ਲਾਂਗੇ, ਬਸ ਇਵੇਂ ਭੱਜੇ ਥੋੜ੍ਹੀ ਨਾ ਜਾ ਰਹੇ ਕਿੱਥੇ। ਫਿਰ ਉਹ ਅਮੀਸ਼ਾ ਦੀਦੀ ਕਹਿੰਦੀ ਇਹੀ ਗੱਲ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ। ਫਿਰ ਕਹਿੰਦਾ ਤੇਰੇ ਬੁੜੇ ਦਾ ਰਾਜ ਹੈ ਤੇਰੇ ਸਰਕਾਰੀ ਫਿਰ ਅਮੀਸ਼ਾ ਦੀਦੀ ਕਹਿੰਦੀ ਕਿ ਸਰਕਾਰੀ ਬੱਸ ਹੈ ਇਹ, ਤੇਰੇ ਪਿਓ ਦੀ ਨਹੀਂ ਹੈਗੀ।
ਤੁਸੀਂ ਨਾ ਕਹੋ ਜੀ, ਉਹ
ਉਹਨੇ ਵੀ ਕਹਿ ਤਾ ਤੇਰੇ ਪਿਓ ਦੀ ਨਹੀਂ ਹੈਗੀ। ਉਹਨੇ ਜਾ ਕੇ ਅੰਦਰ ਉਹਦੇ ਮਤਲਬ ਉਹਨੇ ਟਿਕਟ ਕਟਾ ਲਈ ਸੀਗੀ, ਉਹਨੇ ਟਿਕਟ ਕਟਾ ਲਈ ਸੀਗੀ।
ਉਹ ਨਾ ਬੋਲੋ ਜੀ ਤੁਸੀਂ।
ਉਹ ਗਿਆ ਅੰਦਰ, ਉਹਨੇ ਉਹਦੀ ਕਾਲਰ 'ਤੇ ਹੱਥ ਕੀਤਾ, ਉਹਨੇ ਕੰਡਕਟਰ ਨੇ ਅਮੀਸ਼ਾ ਦੀਦੀ ਦੇ ਕਾਲਰ 'ਤੇ ਹੱਥ ਚੱਕਿਆ, ਉਹਨੂੰ ਫੜ ਲਿਆ ਅਤੇ ਉਹਦੇ 5-6 ਥੱਪੜ ਲਾਏ ਹੈ।
ਕੰਡਕਟਰ ਵੱਲੋਂ?
ਹਾਂਜੀ, ਕੰਡਕਟਰ ਨੇ ਮਾਰਿਆ। ਫਿਰ ਇੱਕ ਉਹਦੀ ਮੰਮਾ, ਮੇਰੇ ਬੜੇ ਮੰਮਾ, ਉਹ ਪਿੱਛੇ ਗਏ, ਉਹਨਾਂ ਨੇ ਵੀ ਟਿਕਟ ਕਟਾ ਲਈ ਸੀ ਦੋ ਬੰਦਿਆਂ ਦੀ, ਉਹ ਵੀ ਪਿੱਛੇ ਗਏ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ, ਤੂੰ ਲੇਡੀ ਉਹ 'ਤੇ ਕੁੜੀ 'ਤੇ ਹੱਥ ਕਿਉਂ ਚੱਕਿਆ? ਉਹਨੇ ਵੀ ਫੜ ਲਿਆ, ਉਹਨੂੰ ਵੀ ਫੜ ਲਿਆ,
ਭੈਣ ਜੀ, ਨਾ ਕਹੋ ਯਾਰ ਤੁਸੀਂ, ਉਹ ਬੋਲ ਤੋਂ ਰਹੀ ਹੈ।
ਫੜ ਲਿਆ ਅਤੇ ਉਹਨੂੰ ਵੀ ਮਾਰਿਆ ਹੈ ਅਤੇ ਉਹਦੇ ਹੱਥ 'ਚੋਂ ਬਲੱਡ ਨਿਕਲਣ ਲੱਗ ਗਿਆ, ਉਹਨੇ ਇੰਨੀ ਜ਼ੋਰ ਦੀ ਮਾਰੇ। ਅਤੇ ਫਿਰ ਅਸੀਂ ਵੀ ਪਿੱਛੇ ਭੱਜੇ ਉਹਨਾਂ ਦੇ। ਫਿਰ ਉਹ ਮਤਲਬ ਕੁੜੀਆਂ ਨੇ, ਅਸੀਂ ਸਾਰਿਆਂ ਨੇ ਉਹਦਾ ਕਾਲਰ ਫੜ ਲਿਆ, ਉਹਦੇ ਫੜਨ 'ਚ ਉਹਦੀ ਕਾਲਰ ਫਟ ਗਈ। ਫਿਰ ਉਹ ਇੱਥੇ ਆ ਰਿਹਾ, ਉਹਨੇ ਕਹਿੰਦਾ ਕਿ ਇਹਨਾਂ ਨੇ ਮੈਨੂੰ ਕਾਲਰ ਫੜ ਕੇ ਅਤੇ ਮੇਰੇ ਪੱਗ 'ਤੇ ਹੱਥ, ਪੱਗ ਉਹਦੀ ਗਲਤੀ ਨਾਲ ਗਈ ਸੀ ਹੱਥ ਉਹਨਾਂ ਨੇ। ਫਿਰ ਉਹ ਕਹਿੰਦੇ ਅਸੀਂ ਬੱਸ 'ਚ ਉਹਨਾਂ ਨੇ ਮੰਜੇ 'ਤੇ ਉੱਥੇ ਆਹ ਸੀਟ 'ਤੇ ਦੋਨਾਂ ਨੂੰ ਢਾਹ ਲਿਆ, ਅਮੀਸ਼ਾ ਦੀਦੀ ਬੜੇ ਮੰਮੀ ਨੂੰ ਢਾਹ ਲਿਆ ਅਤੇ ਉੱਪਰ ਆਪ ਚੜ੍ਹ ਗਿਆ ਉਹ। ਇਹ ਕੋਈ ਗੱਲ ਨਹੀਂ ਹੋਈ ਕਿ ਉਹ ਲੇਡੀ ਦੇ ਉੱਤੇ ਚੜੂਗਾ, ਅਤੇ ਉਹਨੇ ਲੇਡੀ ਦੇ ਉੱਤੇ ਵੀ ਚੜ੍ਹ ਕੇ ਉਹਨੇ ਥੱਪੜ ਮਾਰਿਆ, 10-12 ਥੱਪੜ ਮਾਰੇ ਆ।
ਕਿਤਨੇ ਲੋਕ ਸਾਬਿਤ, ਕਿਤਨੇ ਲੋਕ ਉਹਦੇ ਗੱਡੀ 'ਚ ਉਸ ਟਾਈਮ ਸੀ?
ਬਹੁਤ ਸੀਗੇ, ਬਟ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਸਾਡੇ ਨਾਲ, ਹਾਂ ਫੁੱਲ ਨਹੀਂ ਸੀਗੀ ਬੱਸ, ਨਹੀਂ 10-12 ਸੀਗੇ।
ਗੱਡੀ ਫੁੱਲ ਸੀ?
ਫਿਰ ਉਹ ਹੁਣ ਮੈਂ ਕਹਿ ਨਹੀਂ ਸਕਦੀ ਕਿ ਉਹ ਸਾਡਾ ਸਾਥ ਦੇਣਗੇ ਕਿ ਨਹੀਂ, ਬਟ ਇੱਕ ਵੀਰਾ ਸੀਗਾ ਸਾਡੇ ਨਾਲ, ਜਦ ਤੱਕ ਉਹਨੇ ਸਾਡੇ ਪਿੱਛੇ ਗਿਆ, ਇੱਕ ਮੈਨੂੰ ਵੀ ਉਹ ਮਾਰਨ ਲੱਗਿਆ ਸੀਗਾ, ਬਟ ਉਹ ਵੀਰਾ ਆ ਕੇ ਉਹਨੇ ਧੱਕਾ ਮਾਰਿਆ ਕੰਡਕਟਰ ਨੂੰ, ਨਹੀਂ ਤਾਂ ਉਹ ਮੈਨੂੰ ਵੀ ਮਾਰਨ ਲੱਗਿਆ ਸੀ, ਉਹ ਮੈਨੂੰ ਵੀ ਫੜਨ ਲੱਗਿਆ ਸੀਗਾ ਉਹ।
ਤੁਸੀਂ ਕਿੱਥੇ ਜਾ ਰਹੇ ਸੀ?
ਅਸੀਂ ਸਰਹੰਦ, ਅਸੀਂ ਪਟਿਆਲੇ ਆਏ ਸੀ ਕਾਲੀ ਮਾਤਾ ਦੇ ਮੰਦਰ, ਅਸੀਂ ਮੱਥਾ ਟੇਕ ਕੇ ਜਾਣ ਲੱਗੇ ਸੀਗੇ, ਪਟਿਆਲਾ ਦੀ ਸਰਹੰਦ ਦੀ ਬੱਸ ਫੜੀ ਸੀ ਅਸੀਂ ਪਟਿਆਲਾ।
ਕੀ ਕਹਿਣਾ ਚਾਹੁੰਦੇ ਹੋ ਇਦਾਂ ਜੇ ਜਿਹੜੇ ਕੰਡਕਟਰ ਡਰਾਈਵਰ ਦਾਰੂ ਪੀ ਕੇ ਜਿਹੜਾ ਲੋਕਾਂ ਨਾਲ ਇਦਾਂ ਵਿਵਹਾਰ ਕਰੇ? ਉਹ ਤੁਸੀਂ ਬੰਦ ਕਰੋ ਯਾਰ।
ਐਵੇਂ ਕੋਈ ਲੇਡੀ 'ਤੇ ਹੱਥ ਨਹੀਂ ਚੱਕ ਸਕਦਾ, ਉਹਨੂੰ ਕੁਛ ਨਾ ਕੁਛ ਕਾਰਵਾਈ ਕਰੋ, ਅਸੀਂ ਇਵੇਂ ਨਹੀਂ ਜਾਣ ਦੇਣਾ ਉਹਨੂੰ।
ਹੁਣ ਥਾਣੇ ਆਏ ਹੋ? ਹੁਣ ਥਾਣੇ ਆਏ ਹੋ?
ਥਾਣੇ ਆਏ ਹਾਂ ਅਸੀਂ, ਉਹ ਵੀ ਪੁਲਿਸ ਇੰਸਪੈਕਟਰ ਵੀ ਬਾਹਰ ਆਏ ਸੀਗੇ, ਉਹਨਾਂ ਨੇ ਕਿਹਾ ਤੁਸੀਂ ਅਸੀਂ ਗਏ ਬਾਹਰ ਗਏ, ਬਟ ਉਹ ਉਹਨਾਂ ਦੀ ਸੁਣ ਰਹੇ ਸੀਗੇ। ਫਿਰ ਅਸੀਂ ਬਾਹਰ ਆ ਗਏ, ਫਿਰ ਉਹ ਬਾਹਰ ਆ ਕੇ ਕਹਿੰਦੇ ਕਿ ਤੁਸੀਂ ਰਿਪੋਰਟ ਕਿਉਂ ਨਹੀਂ ਲਿਖਾਈ, ਬਾਹਰ ਕਿਉਂ ਭੱਜ ਗਏ? ਫਿਰ ਉਹ ਕਹਿ ਰਹੇ ਸੀਗੇ ਕਿ ਤੁਸੀਂ ਮਤਲਬ ਸਾਡੀ ਸੁਣਵਾਈ ਨਹੀਂ।
ਹੁਣ ਪੁਲਿਸ ਨੇ ਰਿਪੋਰਟ ਲਿਖੀ ਹੈ?
ਉਹ ਗਏ ਹੈਗੇ, ਦੋ ਜਣੇ ਗਏ।
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਹੈ?
ਹਾਂਜੀ, ਵੀਡੀਓ ਵੀ ਹੈ।
ਅਸੀਂ ਸਰਹੰਦ ਤੋਂ ਆਏ ਹਾਂ। ਅਸੀਂ ਪਟਿਆਲਾ ਕਾਲੀ ਮਾਤਾ ਮੱਥਾ ਟੇਕਣ ਗਏ ਸੀ ਪੂਰਾ ਫੈਮਿਲੀ ਨਾਲ, ਤੇ ਉਸ ਤੋਂ ਬਾਅਦ ਅਸੀਂ ਤਾਂ ਇੱਥੋਂ ਆਰਾਮ ਨਾਲ ਗਏ, ਉੱਥੋਂ ਅਸੀਂ ਆਏ। ਉਸ ਤੋਂ ਬਾਅਦ ਅਸੀਂ ਬੱਸ ਸਟੈਂਡ ਤੋਂ ਪਟਿਆਲਾ ਅਸੀਂ ਚੜ੍ਹਨ ਲੱਗੇ ਬੱਸ ਤੋਂ।
ਨਵੇਂ bus stand ਤੋਂ?
ਹਾਂਜੀ, ਨਵੇਂ ਬੱਸ ਸਟੈਂਡ ਤੋਂ ਅਸੀਂ ਚੜ੍ਹਨ ਲੱਗੇ। ਉਸ ਤੋਂ ਬਾਅਦ ਉਹਨੇ ਸਾਨੂੰ ਮਤਲਬ ਕਿ ਕਹਿੰਦਾ ਟਿਕਟ ਇੱਥੇ ਕਟਵਾਓ ਬਾਹਰੋਂ। ਫਿਰ ਅਸੀਂ ਬਾਹਰ ਟਿਕਟ ਕਟਵਾ ਕੇ ਅੰਦਰ ਜਾਣ ਲੱਗੇ। ਉਸ ਤੋਂ ਮੇਰੀ ਭਾਣਜੀ ਸੀਗੀ, ਮੇਰੀ ਭੈਣ ਦੀ ਕੁੜੀ ਸੀਗੀ, ਉਹ ਪਿੱਛੋਂ ਚੜ੍ਹਨ ਲੱਗੀ।
ਉਹ ਪਿੱਛੋਂ ਚੜਨ ਲੱਗੀ ਬੱਚੀ ਛੋਟੀ, ਫਿਰ ਉਹ ਕਹਿੰਦਾ, "ਓਏ ਓਏ, ਰੁਕੋ ਇੱਧਰ।" ਪਹਿਲਾਂ ਤਾਂ ਉਹਨੇ ਬਦਤਮੀਜ਼ੀ ਨਾਲ ਬੋਲਿਆ, ਫਿਰ ਮੈਂ ਕਿਹਾ, ਪਿਆਰ ਨਾਲ ਵੀ ਬੋਲ ਸਕਦੇ ਹੋ ਤੁਸੀਂ।" ਫਿਰ ਉਹ ਕਹਿੰਦਾ ਕਿ ਕੀ ਹੋਇਆ, ਕੀ ਹੋਇਆ? ਮੈਂ ਕਿਹਾ, ਬਦਤਮੀਜ਼ੀ ਨਾਲ ਨਾ ਬੋਲੋ।
ਤੁਹਾਨੂੰ ਗਾਲ ਕੱਢੀ?
ਮੈਨੂੰ ਗਾਲ ਕੱਢੀ। ਮੈਂ ਕਿਹਾ, ਗਾਲ ਨਾ ਕੱਢੋ ਤੁਸੀਂ। ਉਸ ਤੋਂ ਬਾਅਦ ਇਹ ਹੋ ਗਈ। ਉਸ ਤੋਂ ਬਾਅਦ ਮੈਨੂੰ ਖਿੱਚ ਕੇ ਥੱਪੜ ਮਾਰਿਆ। ਕਹਿੰਦਾ, ਮੈਂ ਕਿਹਾ, ਥੱਪੜ ਕਿਉਂ ਮਾਰ ਰਹੇ ਹੋ ਤੁਸੀਂ? ਨਾ ਤੁਹਾਡੀ ਬੱਸ ਹੈ, ਨਾ ਮੇਰੀ ਬੱਸ ਹੈ, ਨਾ ਤੁਹਾਡੇ ਪਿਓ ਦੀ ਬੱਸ ਹੈ। ਇਹ ਸਰਕਾਰੀ ਰੋਡਵੇਜ ਹੈ, PRTC ਹੈ, ਠੀਕ ਹੈ ਨਾ? ਉਸ ਤੋਂ ਬਾਅਦ ਉਹਨੇ ਮੈਨੂੰ ਹੋਰ ਮਾਰਿਆ, ਮੈਨੂੰ ਦੱਬ ਦੱਬ ਕੇ ਥੱਪੜ, ਦੋ ਤਿੰਨ ਥੱਪੜ ਮਾਰੇ ਮੈਨੂੰ। ਉਸ ਤੋਂ ਬਾਅਦ ਮੈਨੂੰ ਬੈੱਡ ਤੇ ਲਟਾਤਾ, ਸੀਟ ਤੇ ਲਟਾਤਾ। ਮੇਰੀ ਮੰਮੀ ਨੂੰ ਵੀ ਮਾਰਿਆ ਖਿੱਚ ਕੇ ਤਿੰਨ ਚਾਰ ਥੱਪੜ। ਮੰਮੀ ਨੂੰ ਮਾਰਨ ਤੋਂ ਬਾਅਦ ਮੇਰੇ ਪਿੱਛੋਂ ਤੋਂ ਟੀ-ਸ਼ਰਟ ਫੜ ਲਿਆ ਮੰਮੀ ਨੇ। ਮੈਨੂੰ ਜਦ ਮਾਰਨ ਦੇਖਿਆ ਮੰਮੀ ਨੇ, ਮੰਮੀ ਨੇ ਪਿੱਛੋਂ ਟੀ-ਸ਼ਰਟ ਫੜ ਲਿਆ ਉਹਦਾ ਡਰਾਈਵਰ ਦਾ। ਪਰ ਉਸ ਤੋਂ ਬਾਅਦ ਡਰਾਈਵਰ ਨੇ ਮੰਮੀ ਨੂੰ ਖਿੱਚ ਖਿੱਚ ਕੇ ਘੁੰਮ ਕੇ ਮਾਰਿਆ ਮੰਮੀ ਨੂੰ। ਉਸ ਤੋਂ ਬਾਅਦ ਮੈਂ ਫਿਰ ਪਿੱਛੋਂ ਤੋਂ ਫੜਿਆ, ਮੇਰੀ ਬੂਆ ਨੇ ਸਾਰਿਆਂ ਨੇ ਫੜਿਆ। ਉਸ ਤੋਂ ਬਾਅਦ ਉਹਨੇ ਪਿੱਛੋਂ ਮੈਨੂੰ ਲਟਾਤਾ, ਲਟਾਤਾ, ਮੈਨੂੰ ਬੈੱਡ ਤੇ ਸਿੱਟਤਾ, ਸੀਟ ਤੇ, ਜਿਹੜੀ ਤਿੰਨ ਸੀਟ ਆ, ਤਿੰਨ ਸੀਟ ਤੇ ਮੈਨੂੰ ਸਿੱਟਤਾ। ਉਸ ਤੋਂ ਬਾਅਦ ਮੇਰੀ ਮੰਮੀ ਨੂੰ ਵੀ ਚੱਕ ਕੇ ਸਿੱਟਤਾ, ਉੱਪਰ ਚੜ੍ਹ ਕੇ ਖਿੱਚ ਖਿੱਚ ਕੇ ਮਾਰਿਆ ਤਿੰਨ ਚਾਰ ਥੱਪੜ ਮੇਰੀ ਤੇ ਮੰਮੀ ਨੂੰ।
ਕੀ ਲੱਗਦਾ ਦਾਰੂ ਪੀਤੀ ਸੀ ਡਰਾਈਵਰ ਨੇ?
ਇੰਨਾ ਤਾਂ ਮੈਨੂੰ ਨਹੀਂ ਪਤਾ।
ਨਸ਼ਾ ਵਗੈਰਾ ਕੀਤਾ ਸੀ?
ਨਸ਼ਾ ਕੀਤਾ ਹੋਇਆ ਸੀਗਾ। ਅੰਦਰ ਪੁਲਿਸ ਵੀ ਕਹਿ ਰਹੀ ਹੈ ਇੱਕ ਕੇਸ ਹੋਰ ਆਈ ਹੋਈ ਹੈ ਇਹਦੀ ਕੰਡਕਟਰ ਦੀ। ਉਹਨੂੰ ਸਾਨੂੰ ਬਦਤਮੀਜ਼ ਬਹੁਤ ਤਰੀਕੇ ਨਾਲ ਸਰ ਉਹਨੇ ਸਾਨੂੰ ਮਾਰਿਆ ਹੈਗਾ।
ਕੋਈ ਵੀਡੀਓ ਹੈਗੀ ਹੈ ਤੁਹਾਡੇ ਕੋਲ ਵੀਡੀਓ?
ਵੀਡੀਓ ਹੈਗੀ ਹੈ।
ਦੇਖਦੇ ਰਹੋ Chardikla ਟਾਈਮ ਟੀਵੀ। ਧੰਨਵਾਦ।